ਪਾਪਾ ਮੇਰੇ ਜੁੱਤੀਆਂ ਟੁੱਟ ਗਈਆਂ, ਦਸ ਦਿਨ ਹੋ ਗਏ ਲਗਾਤਾਰ ਥਾਣੇ ਜਾਂਦੇ ਨੂੰ, ਕੁਝ ਵੀ ਨਹੀਂ ਆਈ ਨਹੀਂ ਪੁਲਿਸ ਇੱਕ ਵਾਰੀ ਵੀ। ਉਹ ਕਹਿੰਦੇ ਅਸੀਂ ਇਹਨੂੰ ਕਰੇ ਅਸੀਂ ਨਹੀਂ ਅਰੈਸਟ ਕਰ ਸਕਦੇ, ਕਹਿੰਦੇ ਸਾਡੇ ਹੱਥ ਵਸ ਕੋਈ ਨਹੀਂ, ਸੈਂਟਰ ਚੁਕਾ ਦਿਓ, ਐਂ ਕਰ ਦਿਓ, ਉਹ ਕਰ ਦਿਓ।
ਹੂੰ
ਦਸ ਦਿਨ ਮੇਰੇ ਪਾਪਾ ਜੁੱਤੀਆਂ ਟੁੱਟ ਗਈਆਂ। ਹੁਣ ਕਹਿੰਦੇ ਬੰਦਾ ਬਹੁਤ ਚੰਗਾ ਸੀ, ਹੁਣ ਇੱਦਾਂ ਕਹਿੰਦੇ ਪਏ ਆ ਕਿ ਬੰਦਾ ਬੰਦਾ ਬਹੁਤ ਚੰਗਾ ਸੀ, ਇਹ ਗਲਤ ਹੋਇਆ। ਉਹ ਹੁਣ ਹਾਲੇ ਤੱਕ ਨਹੀਂ ਹੱਥ ਪੱਲਾ ਫੜਾ ਰਹੇ, ਹਾਲੇ ਵੀ ਕਹਿੰਦੇ ਇੱਟ ਨਹੀਂ ਵੱਜੀ, ਇਹ ਨਹੀਂ ਵੱਜੀ। ਕੱਲ੍ਹ ਵੀ ਲੜਾਈ ਝਗੜਾ ਇੱਦਾਂ ਹੀ ਹੋਇਆ ਸੀਗਾ, ਪੁਲਿਸ ਆਈ ਸੀ, ਮਰੀਸੀ ਵਾਲੇ ਦੋਨੋਂ ਆਏ ਸੀ, ਪਾਪਾ ਦੇ ਸਾਹਮ ਉਹਨਾਂ ਦੇ ਸਾਹਮਣੇ ਹੀ ਲੜਦਾ ਰਿਹਾ, ਫਿਰ ਵੀ ਪੀਸੀਆਰ ਨੇ ਕੁਛ ਨਹੀਂ ਕਿਹਾ, ਕਹਿੰਦੇ ਕੰਪਲੇਂਟ ਲਿਖਾ ਦਿਓ।
ਹੂੰ
ਅਸੀਂ ਕੰਪਲੇਂਟ ਲਿਖਾਉਣ ਗਏ, ਉਹਨਾਂ ਨੇ ਲਿਖੀ ਨਹੀਂ।
ਅੱਜ ਤੋਂ ਪੰਜ ਦਿਨ ਪਹਿਲਾਂ ਵੀ ਦਰਖਾਸਤ ਦੇ ਕੇ ਆਂਦੀ।
ਕੋਈ ਕਾਰਵਾਈ ਨਹੀਂ।
ਅੱਜ ਵੀ ਗਏ ਸਵੇਰੇ, ਕਹਿੰਦੇ ਬੰਦੇ ਹੈ ਨਹੀਂ ਸਾਡੇ ਕੋਲ, ਅਸੀਂ ਉਹ ਗਏ ਆ ਡਿਊਟੀ ਇਲੈਕਸ਼ਨ ਦੇ।
ਹਾਂ, Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਅਸੀਂ ਲੁਧਿਆਣੇ ਦੇ ਵਾਰਡ ਨੰਬਰ ਪੰਜ ਦੇ ਵਿੱਚ ਖੜੇ ਹੋਏ ਹਾਂ, ਜਿੱਥੇ ਅ, ਇੱਕ ਪਰਿਵਾਰ ਹੈ। ਪਰਿਵਾਰ ਮਾਪੇ ਮਾਪੇ ਕੀ ਹੁੰਦੇ ਨੇ, ਆਪਣੇ ਬੱਚੇ ਨੂੰ ਵੱਡਾ ਕਰਦੇ ਨੇ, ਜਨਮ ਦਿੰਦੇ ਨੇ, ਤੇ ਮਾਪਿਆਂ ਦੇ ਉੱਤੇ ਜਦੋਂ ਬੱਚੇ ਕੁੱਟਮਾਰ ਸ਼ੁਰੂ ਕਰ ਦੇਣ ਤਾਂ ਇੱਟਾਂ ਮਾਰਨੀਆਂ ਸ਼ੁਰੂ ਕਰ ਦੇਣ ਤਾਂ ਉਹ ਮਾਪੇ ਫਿਰ ਆ ਕੇ ਜਾਣਗੇ ਕਿੱਥੇ? ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਸੀਗੀ, ਵਾਇਰਲ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਇੱਕ ਪਿਓ ਜਿਹੜਾ ਆਪਣੇ ਬੱਚੇ ਨੂੰ ਅ, ਸਮਝਾਉਣ ਦੀ ਕੋਸ਼ਿਸ਼ ਕਰਦਾ, ਲੇਕਿਨ ਬੱਚਾ ਕਿਸ ਤਰ੍ਹਾਂ ਹਾਈਪਰ ਹੋ ਜਾਂਦਾ ਤੇ ਉਹ ਖੰਭੇ ਦੇ ਕੋਲੋਂ ਇੱਕ ਇੱਟ ਚੱਕਦਾ ਤੇ ਉਹ ਇੱਟ ਦੇ ਨਾਲ ਪ੍ਰਹਾਰ ਕਰ ਦਿੰਦਾ ਵਾ। ਲੇਕਿਨ ਗੱਲਬਾਤ ਵੀ ਕਰ ਲੈਂਦੇ ਆ, ਬ੍ਰਦਰ ਮੌਜੂਦ ਆ, ਕਿ ਹੋਇਆ ਕੀ ਸੀਗਾ ਐਕਚੁਅਲੀ, ਉਹ ਲੜਕਾ ਹੈ ਕੌਣ ਆ ਜੋ ਬਜ਼ੁਰਗਾਂ ਨੂੰ ਕੁੱਟ ਰਿਹਾ?
ਬ੍ਰਦਰ ਹੀ ਆ ਮੇਰਾ ਉਹ।
ਜੀ।
ਉਹ ਹਿੱਸਾ ਮੰਗਦਾ ਸੀ ਪਾਪਾ ਤੋਂ, ਰੋਜ਼ ਦਿਨ ਕਲੇਸ਼ ਕਰਦਾ ਸੀ, ਹਿੱਸਾ ਮੰਗਦਾ ਸੀ। ਪਾਪਾ ਰੋਜ਼ ਦਰਖਾਸਤ ਦੇ ਕੇ ਆਉਂਦੇ ਸੀ, ਥਾਣੇ ਜਾਂਦੇ ਸੀ, ਇਹਨੂੰ ਚੱਕ ਲਓ, ਸਾਡੇ ਘਰੇ ਅੱਗ ਲਾ ਦਿਓ, ਅੱਗ ਲਾਉਣ ਦੀਆਂ ਧਮਕੀਆਂ ਦਿੰਦਾ ਸੀ, ਪਰ ਥਾਣੇ ਵਾਲੇ ਕੁਛ ਵੀ ਨਹੀਂ ਕਰਦੇ ਸੀ।
ਜੀ। ਅੱਛਾ। ਹੂੰ
ਉਹਦਾ ਪਾਪਾ ਮੇਰੇ ਜੁੱਤੀਆਂ ਟੁੱਟ ਗਈਆਂ, ਦਸ ਦਿਨ ਹੋ ਗਏ ਲਗਾਤਾਰ ਥਾਣੇ ਜਾਂਦੇ ਨੂੰ, ਕੁਛ ਵੀ ਨਹੀਂ ਆਈ ਨਹੀਂ ਪੁਲਿਸ ਇੱਕ ਵਾਰੀ ਵੀ। ਉਹ ਕਹਿੰਦੇ ਅਸੀਂ ਇਹਨੂੰ ਕਰੇ ਅਸੀਂ ਨਹੀਂ ਅਰੈਸਟ ਕਰ ਸਕਦੇ, ਕਹਿੰਦੇ ਸਾਡੇ ਹੱਥ ਵਸ ਕੋਈ ਨਹੀਂ, ਸੈਂਟਰ ਚੁਕਾ ਦਿਓ, ਐਂ ਕਰ ਦਿਓ, ਉਹ ਕਰ ਦਿਓ, ਬਸ ਇਹੀ ਕੋਈ ਦਿੰਦੇ ਰਹੇ।
ਹੂੰ
ਪਾਪਾ ਅੱਜ ਸਵੇਰੇ ਵੀ ਥਾਣੇ ਗਏ ਤਾਂ ਵੀ ਨਹੀਂ ਆਏ। ਪਾਪਾ ਕਹਿੰਦੇ ਅੱਜ ਫੇਰ ਮੇਰੀ ਜਾਨ ਨੂੰ ਖਤਰਾ ਤੇ ਕੋਠੇ ਤੇ ਅੱਗ ਲਾ ਦੇਣੀ ਉਹਨੇ, ਤਾਂ ਵੀ ਨਹੀਂ ਆਏ। ਉਸ ਤੋਂ ਬਾਅਦ ਉਹਨੇ ਹਮਲਾ ਕਰਤਾ, ਉਹਦੇ ਨਾਲ ਮੇਰੇ ਪਾਪਾ ਦੇ ਸਿਰ ਇੱਟ ਉੱਟ ਵੱਜ ਗਈ ਮੂੰਹ ਤੇ, ਪਤਾ ਨਹੀਂ ਕੀ ਹੋਇਆ, ਪਾਪਾ ਜੀ ਦੀ ਡੈਥ ਹੋ ਗਈ।
ਮਤਲਬ ਜਿਹੜੀ ਇੱਟ ਉਹ ਖੰਭੇ ਤੋਂ ਚੱਕੀ ਉਹ ਸਿੱਧੀ ਵੱਜੀ?
ਹਾਂਜੀ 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 ਸਿੱਧੀ ਨੱਕ ਤੇ ਵੱਜੀ, ਉਹਦੇ ਸਿਰ 'ਚ ਵੱਜੀ। ਬਸ ਉਹਦੇ ਨਾਲ ਉਸ ਤੋਂ ਬਾਅਦ ਵਿੱਚ ਫੇਰ ਆ ਕੇ ਅਸੀਂ ਡੀਐਮਸੀ ਲੈ ਗਏ, ਉੱਥੋਂ ਅਸੀਂ ਵਾ- ਉਹਨਾਂ ਨੇ ਜਵਾਬ ਦੇ ਦਿੱਤਾ, ਅਸੀਂ ਵਾਪਸ ਲੈ ਆਏ ਘਰ ਆਪਣੇ ਸੁਭਾਸ਼ ਨਗਰ ਵਾਪਸ ਲੈ ਆਏ।
ਹਾਂ,
ਫੇਰ ਉਹ ਕਿਤੇ ਪਿੱਛੇ ਕੈਲਾਸ਼ ਨਗਰ ਆ ਕੇ ਫਿਰ ਦੁਕਾਨਾਂ ਦੇ ਉੱਪਰ ਆ ਕੇ ਉਹਨੇ ਅੱਗ ਲਗਾ ਦਿੱਤੀ ਸਾਰੇ ਘਰ ਦੇ ਵਿੱਚ, ਸਾਰਾ ਕੁਝ ਸੜ ਕੇ ਸੁਆਹ ਹੋ ਗਿਆ।
ਸਾਰੇ ਘਰ ਦੇ ਵਿੱਚ ਅੱਗ ਲਾਤੀ। ਕਿੰਨੇ ਦਾ ਸਮਾਨ ਹੋਣਾ ਬਾਈ ਵੈਸੇ ਘਰ ਦੇ ਵਿੱਚ?
ਘਰ ਦੇ ਵਿੱਚ ਹੋਣਾ ਹੀ ਆ ਚਾਰ ਤਿੰਨ ਚਾਰ ਲੱਖ ਰੁਪਏ ਦਾ। ਨਸ਼ਾ ਵੀ ਕਰਦਾ ਸੀਗਾ।
ਤਾਂ ਹੀ ਸੈਂਟਰ ਚਕਾਨ ਦੀ ਗੱਲ ਹੋਈ ਸੀਗੀ।
ਹਾਂਜੀ ਹਾਂਜੀ, ਉਹ ਪੁਲਿਸ ਵਾਲੇ ਕਹਿੰਦੇ ਸੀ ਸੈਂਟਰ ਚੁਕਾ ਦਿਓ, ਅਸੀਂ ਕੁਛ ਨਹੀਂ ਕਰ ਸਕਦੇ।
ਅਗਰ ਸਵੇਰੇ ਪੁਲਿਸ ਆ ਜਾਂਦੀ ਜਦੋਂ ਤੁਹਾਡੇ ਡੈਡੀ ਉੱਥੇ ਗਏ ਨੇ ਤੇ ਇਹ ਕਾਂਡ ਹੁੰਦਾ ਹੀ ਨਾ, ਤੇ ਇਹ ਘਰ ਨੂੰ ਅੱਗ ਵੀ ਨਾ ਲੱਗਦੀ ਤੇ ਪਰਿਵਾਰ ਵੀ ਬਚ ਜਾਂਦਾ।
ਹਾਂਜੀ ਹਾਂਜੀ, ਕੱਲ੍ਹ ਵੀ ਕੱਲ੍ਹ ਵੀ ਲੜਾਈ ਝਗੜਾ ਇੱਦਾਂ ਹੀ ਹੋਇਆ ਸੀਗਾ, ਪੁਲਿਸ ਆਈ ਸੀ, ਮਰੀਸੀ ਵਾਲੇ ਦੋਨੋਂ ਆਏ ਸੀ, ਪਾਪਾ ਦੇ ਸਾਹਮ ਉਹਨਾਂ ਦੇ ਸਾਹਮਣੇ ਹੀ ਲੜਦਾ ਰਿਹਾ, ਫਿਰ ਵੀ ਪੀਸੀਆਰ ਨੇ ਕੁਛ ਨਹੀਂ ਕਿਹਾ, ਕਹਿੰਦੇ ਕੰਪਲੇਂਟ ਲਿਖਾ ਦਿਓ।
ਹੂੰ
ਅਸੀਂ ਕੰਪਲੇਂਟ ਲਿਖਾਉਣ ਗਏ, ਉਹਨਾਂ ਨੇ ਲਿਖੀ ਨਹੀਂ।
ਮਤਲਬ ਇੱਕ ਅਣਗਹਿਲੀ ਵੀ ਕਿਹਾ ਜਾ ਸਕਦਾ ਪੁਲਿਸ ਦੀ। ਪੁਲਿਸ ਅਗਰ ਸਹੀ ਅ, ਤਰੀਕੇ ਨਾਲ ਕੰਮ ਕਰ ਲੈਂਦੀ ਤੇ ਅੱਜ ਨੂੰ ਇਹ
ਹਾਂਜੀ ਹਾਂਜੀ, ਇਹਨੂੰ ਡਰਾ ਹੀ ਜਾਂਦੀ, ਧਮਕਾ ਜਾਂਦੀ, ਚਾਹੇ ਕੁਛ ਵੀ ਕਰ ਜਾਂਦੀ, ਅਗਲਾ ਡਰ ਤਾਂ ਜਾਂਦਾ, ਉਹ ਇਹ- ਅੱਜ ਇਹ ਕੰਮ ਨਾ ਹੁੰਦਾ।
ਬਜ਼ੁਰਗ ਜਾਣ ਕਿੱਥੇ ਬਾਈ ਜੀ? ਬੱਚੇ ਪਾਲਣ, ਬੱਚਿਆਂ ਨੂੰ ਸਭ ਕੁਝ ਦੇ ਦੇਣ ਤੇ ਬੱਚਿਆਂ ਤੋਂ ਬਾਅਦ ਇਹ ਹਾਲਾਤ ਹੋ ਜਾਣਗੇ।
ਹੁੰਦਾ ਹੀ ਹੈ ਫਿਰ।
ਤੇ ਕਿੱਦਾਂ ਔਲਾਦਾਂ ਨੂੰ ਕਿੱਦਾਂ ਫਿਰ ਸੁਰੱਖਿਅਤ ਸਮਝ ਸਕਦੇ ਹਾਂ ਅਸੀਂ?
ਬੱਚੇ ਇੱਕ ਬੱਚੇ ਕਿਤੇ ਸੁਰੱਖਿਅਤ ਇਹੀ ਚਾਹੀਦਾ ਕਿ ਬਸ ਜਿੰਨੇ ਕੁ ਜਿੱਥੇ ਔਲਾਦ ਹੋਵੇ ਉੱਥੇ ਰੱਖੇ ਬਸ।
ਹੂੰ ਤੇ ਹਿੱਸਿਆਂ ਦੀ ਫਿਰ ਗੱਲ ਕਿਉਂ ਆ ਜਾਂਦੀ ਹੈ?
ਹਿੱਸਿਆਂ ਦੀ ਗੱਲ ਤਾਂ ਆ ਜਾਂਦੀ ਜਦੋਂ ਆਪਾਂ ਗਲਤ ਕੰਮ ਕਰ ਲੈਂਦੇ ਹਾਂ, ਉਸ ਤੋਂ ਬਾਅਦ ਸਾਡੇ ਕੋਲ ਕੁਛ ਹੁੰਦਾ ਨਹੀਂ, ਫਿਰ ਆਪਾਂ ਬਜ਼ੁਰਗਾਂ ਨੂੰ ਤੰਗ ਕਰਦੇ ਹਾਂ।
ਹਾਂ, ਤੇ ਪੁਲਿਸ ਕੀ ਕਹਿੰਦੀ ਹੁਣ?
ਪੁਲਿਸ ਹੁਣ ਦੇਖੋ ਕੀ ਕਹਿੰਦੀ, ਇਹਨਾਂ ਨੂੰ ਪਤਾ ਹੋਊਗਾ ਕੀ ਕਹਿੰਦੀ ਹੈ। ਇਹਨਾਂ ਦੀ ਰਿਪੋਰਟ ਨਹੀਂ ਲਿਖਦੀ, ਇਹਨਾਂ ਦਾ ਕੁਛ ਨਹੀਂ ਕਰਦੀ।
ਤੁਸੀਂ ਪਰਿਵਾਰ ਦੇ ਹੋ ਬਾਈ ਜੀ, ਤੁਸੀਂ ਮਹੱਲੇ ਦੇ ਹੋ, ਚਾਚਾ ਜੀ ਹੋ ਤੁਸੀਂ?
ਚਾਚੇ
ਲੇਕਿਨ ਹੁਣ ਤੁਹਾਡੀ ਉਮਰ ਵੀ ਇੰਨੀ ਹੈ, ਜਿੱਦਾਂ ਬਜ਼ੁਰਗ ਹੈਗੇ ਸੀਗੇ, ਤੁਹਾਡੀ ਉਮਰ ਵੀ ਇੰਨੀ ਹੈ ਕਿ ਔਲਾਦ ਫਿਰ ਹੁਣ ਪਾਲਣੀ ਜਾਂ ਵੱਡੀ ਕਰਨੀ, ਫਿਰ ਜਾਇਦਾਦ ਆਪਣੇ ਬੁਢਾਪੇ ਲਈ ਕੰਮ ਕਰਨੀ ਹੈ ਕਿ ਬੱਚਿਆਂ ਨੂੰ ਦੇ ਦੇਣੀ ਹੈ?
ਉਹ ਬੱਚਿਆਂ ਦੀ ਆਪਾਂ ਉਹਨੇ ਕੀ ਕਰਨੀ ਸੀ ਆਪ।
ਹੂੰ
ਉਹ ਅਸੀਂ ਉਹ ਕਹਿੰਦਾ ਵੀ ਦੁਕਾਨਾਂ ਵੇਚ ਕੇ ਮਕਾਨ ਬਣਾ ਕੇ ਦੇਣਾ ਨਾ ਇੱਕ, ਪਰ ਨਹੀਂ ਸੂਤ ਆਉਂਦਾ ਮੈਂ ਇਹ ਗੰਦਾ ਜਦੋਂ।
ਹੂੰ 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 ਤੇ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ ਸੀ? ਜਦੋਂ ਨਸ਼ੇ ਦਾ ਹੀ ਆਦੀ ਹੈਗਾ ਤੇ ਪੁਲਿਸ ਕਿਉਂ ਨਹੀਂ ਕਾਰਵਾਈ ਕਰਦੀ? ਅੱਜ ਨੂੰ ਭੁਗਤਾਨ ਦੇਖ ਲਿਆ,
ਅੱਜ ਤੋਂ ਅੱਜ ਤੋਂ ਪੰਜ ਦਿਨ ਪਹਿਲਾਂ ਵੀ ਦਰਖਾਸਤ ਦੇ ਕੇ ਆਂਦੀ।
ਕੋਈ ਕਾਰਵਾਈ ਨਹੀਂ।
ਅੱਜ ਵੀ ਗਏ ਸਵੇਰੇ, ਕਹਿੰਦੇ ਬੰਦੇ ਹੈ ਨਹੀਂ ਸਾਡੇ ਕੋਲ, ਅਸੀਂ ਉਹ ਗਏ ਆ ਡਿਊਟੀ ਇਲੈਕਸ਼ਨ ਦੇ, ਬਸ
ਹਾਂ, ਇਲੈਕਸ਼ਨ ਜ਼ਰੂਰੀ ਹੈ ਕਿ ਪਰਿਵਾਰ ਜ਼ਰੂਰੀ ਹੈ?
ਨਹੀਂ ਆਏ, ਹੁਣ ਕੀ ਕਰ ਸਕਦੇ?
ਸੁਰੱਖਿਅਤ ਨੇ ਜੋ ਬਜ਼ੁਰਗਾਂ ਦੇ ਲੱਗੀ ਹੈ ਚੋਟ ਲੱਗੀ, ਸੁਰੱਖਿਅਤ ਨੇ ਉਹ?
ਨਹੀਂ ਸਕਦੇ।
ਹੈਂ, ਡੈਥ ਹੋ ਗਈ ਉਹਨਾਂ ਦੀ?
ਉਹਨਾਂ ਦੀ ਡੈਥ ਹੋ ਗਈ,
ਡੈਥ ਹੋ ਗਈ ਹੈ। ਕਿੰਨੀ ਸਾਲ ਦੀ ਉਮਰ ਸੀ?
ਸੱਠ ਸਾਲ ਦੇ।
ਸੱਠ ਸਾਲ ਦੀ ਉਮਰ ਸੀਗੀ। ਕੀ ਵੱਜਿਆ ਕੀ ਸਿਰ ਤੇ?
ਇਹੀ ਕਹਿੰਦੇ ਇੱਟ ਮਾਰੀ ਮੁੰਡੇ ਨੇ।
ਇੱਟ ਮਾਰੀ ਮੁੰਡੇ ਨੇ। ਤੇ ਪੁਲਿਸ ਨੇ, ਮਤਲਬ ਪੁਲਿਸ ਜਿਹੜੀ ਆਈ ਹੈ, ਕੀ ਕਾਰਵਾਈ ਕਰਕੇ ਗਈ?
ਇਹ ਇਹਨਾਂ ਨੂੰ ਪਤਾ, ਮੈਨੂੰ ਤਾਂ ਪਤਾ ਨਹੀਂ। ਮੈਂ ਤਾਂ ਦੋ ਵਜੇ ਪਤਾ ਲੱਗਾ ਸੀਗਾ ਤੇ ਮੈਂ ਦੋ ਵਜੇ ਆਇਆ ਇੱਥੇ।
ਅੱਛਾ,
ਮੈਂ ਪੁੱਛਿਆ, ਭਾਈ ਇਹਨਾਂ ਦਾ ਘਰ ਘੁਰ ਕਿੱਥੇ ਆ?
ਹੂੰ
ਕਹਿੰਦੇ ਸਾਨੂੰ ਘਰ ਪਤਾ ਨਹੀਂ ਇਹਨਾਂ ਦਾ।
ਪਤਾ ਹੀ ਨਹੀਂ ਕੁਛ ਵੀ।
ਨਾ।
ਲੇਕਿਨ ਇਹ ਪਰਿਵਾਰ ਹੈ, ਲੇਕਿਨ ਹਾਲਾਤ ਤੁਸੀਂ ਘਰ ਦੇ ਅੰਦਰਲੇ ਦੇਖੇ ਨੇ ਕਿ ਘਰ ਪੂਰਾ ਜਲ ਕੇ ਸਵਾਹ ਹੋ ਚੁੱਕਾ ਹੋਇਆ ਵਾ। ਉਹ ਤਸਵੀਰ ਤੁਹਾਨੂੰ ਦਿਖਾ ਰਿਹਾ। ਵੀਰ, ਇੱਕ ਛੋਟਾ ਸਵਾਲ ਹੈ, ਪੁਲਿਸ ਨੇ ਕੀ ਹੱਥ ਪੱਲਾ ਫੜਾਇਆ ਵਾ?
ਪੁਲਿਸ ਨੇ ਕੋਈ ਹੱਥ ਪੱਲਾ ਨਹੀਂ ਫੜਾਇਆ। ਦਸ ਦਿਨ ਮੇਰੇ ਪਾਪਾ ਜੁੱਤੀਆਂ ਟੁੱਟ ਗਈਆਂ, ਹੁਣ ਕਹਿੰਦੇ ਬੰਦਾ ਬਹੁਤ ਚੰਗਾ ਸੀ, ਹੁਣ ਇੱਦਾਂ ਕਹਿੰਦੇ ਪਏ ਆ ਕਿ ਬੰਦਾ ਬੰਦਾ ਬਹੁਤ ਚੰਗਾ ਸੀ, ਇਹ ਗਲਤ ਹੋਇਆ। ਉਹ ਹੁਣ ਹਾਲੇ ਤੱਕ ਨਹੀਂ ਹੱਥ ਪੱਲਾ ਫੜਾ ਰਹੇ, ਹਾਲੇ ਵੀ ਕਹਿੰਦੇ ਇੱਟ ਨਹੀਂ ਵੱਜੀ, ਇਹ ਨਹੀਂ ਵੱਜੀ। ਹਾਂਜੀ
ਮਤਲਬ ਬੰਦਾ ਜਦੋਂ ਚਲਾ ਗਿਆ ਤਾਂ ਚੰਗਾ ਸੀਗਾ, ਜਦੋਂ ਬੰਦਾ ਕੰਪਲੇਂਟਾਂ ਦਿੰਦਾ ਪਿਆ ਸੀ ਉਦੋਂ ਕਾਰਵਾਈ ਕਰ ਦਿੰਦੇ ਤਾਂ ਬੰਦਾ ਬਚ ਜਾਂਦਾ।
ਹਾਂਜੀ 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 ਕਿੰਨੇ ਗੇੜੇ ਪਾਪਾ ਨੇ ਇੰਨੇ ਗੇੜੇ ਲਗਾਏ ਪੂਰੇ ਹੋਸਪੀ- ਉੱਥੇ ਪੂਰੇ ਥਾਣੇ 'ਚ ਪੁੱਛ ਲਓ ਕਿੰਨੇ ਪਾਪਾ ਨੇ ਚੱਕਰ ਲਗਾ ਲਏ ਉਹਨਾਂ ਕੋਲ, ਕੋਈ ਨਹੀਂ ਆਇਆ, ਕੋਈ ਪੁਲਿਸ ਵਾਲਾ ਨਹੀਂ ਆਇਆ।
ਬਸਤੀ ਥਾਣੇ। ਤੇ ਆਈਓ ਕੌਣ ਹੈ ਹੁਣ?
ਆਈਓ ਨਹੀਂ ਪਤਾ, ਹਵਲਦਾਰ ਅ, ਹਵਲਦਾਰ ਪਾਸੀ, ਉਹਨਾਂ ਦੇ ਕੋਲ ਕੰਪਲੇਂਟ ਆ ਪਾਪਾ ਜੀ ਚਾਰ ਦਿਨ ਪਹਿਲਾਂ ਦੀ ਲਿਖਾਈ ਹੋਈ ਆ।
ਹਵਲਦਾਰ ਪਾਸੀ।
ਪਾਪਾ ਨੂੰ ਕਿੰਨੇ ਪਾਪਾ ਨੇ ਸਵੇਰੇ ਵੀ ਉਹਨਾਂ ਨੂੰ ਫੋਨ ਕੀਤਾ, ਕਹਿੰਦੇ ਮੈਂ ਉੱਥੇ ਆਇਆ ਚੰਡੀਗੜ੍ਹ ਹਾਈ ਕੋਰਟ।
ਇਹ ਕਿਹੜਾ ਇਲਾਕਾ ਕਿਹੜਾ ਪੈਂਦਾ?
ਇਹ ਕੈਲਾਸ਼ ਨਗਰ ਸ- ਨੀਅਰ ਸਰਕਾਰੀ ਸਕੂਲ, ਗਵਰਨਮੈਂਟ ਸਕੂਲ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਇਹ ਕੈਲਾਸ਼ ਨਗਰ ਰੋਡ ਹੈ, ਸਰਕਾਰੀ ਸਕੂਲ ਕੋਲ ਹੈ। ਇਹ ਉੱਤੇ ਜਿਹੜੀ ਬਿਲਡਿੰਗ ਦੇਖਦੇ ਪਏ ਹੋ, ਇੱਕ ਨਸ਼ੇ ਦਾ ਜਿਹੜਾ ਆਦੀ ਲੜਕਾ ਸੀਗਾ ਉਸ ਦੀ ਲੜਾਈ ਹੁੰਦੀ ਹੈ। ਚਾਰ ਦਿਨ ਤੋਂ ਲਗਾਤਾਰ ਸੱਤ ਦਿਨ ਤੋਂ ਕੰਪਲੇਂਟ ਥਾਣੇ ਦੇ ਵਿੱਚ ਕੀਤੀ ਜਾਂਦੀ ਹੈ। ਅਗਰ ਪੁਲਿਸ ਸਮੇਂ ਸਿਰ ਕੰਪਲੇਂਟ ਜਿਹੜੀ ਹੈ ਕਰ ਦਿੰਦੀ ਤਾਂ ਉਹ ਹਾਦਸਾ ਨਾ ਹੁੰਦਾ। ਲੇਕਿਨ ਜੋ ਵੀਡੀਓ ਜਿਹੜੀ ਚੱਲ ਰਹੀ ਹੈ, ਇੱਥੇ ਲੜਾਈ ਝਗੜਾ ਹੁੰਦਾ ਵਾ, ਇੱਥੋਂ ਦੀ ਕੋਈ ਚੀਜ਼ ਚੱਕੀ ਜਾਂਦੀ ਹੈ, ਦੱਸਿਆ ਜਾਂਦਾ ਪਰਿਵਾਰ ਦੇ ਮੁਤਾਬਿਕ ਉਹ ਮਾਰੀ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਲੇਕਿਨ ਪੁਲਿਸ ਦਾ ਕੀ ਕਹਿਣਾ ਆ ਵੀ ਜਾਣੂ ਕਰਾਵਾਂਗੇ ਤੁਹਾਨੂੰ। Ludhiana ਤੋਂ ਕੈਮਰਾਮੈਨ ਧਰਮੇ ਨਾਲ ਮੈਂ ਵਿਸ਼ਾਲ ਕਪੂਰ, Ludhiana live.
ਭਾਜੀ, ਕੱਲ੍ਹ ਵਾਲਾ ਮਾਮਲਾ ਦੱਸ ਦਿਓ ਥੋੜ੍ਹਾ ਜਿਹੜਾ ਉੱਥੇ ਲੜਾਈ ਝਗੜਾ ਹੋਈ ਸੀ ਕੈਲਾਸ਼ ਨਗਰ ਰੋਡ 'ਤੇ, ਘਰ ਨੂੰ ਅੱਗ ਲਗਾ ਦਿੱਤੀ ਗਈ ਸੀਗੀ।
ਲੜਾਈ ਝਗੜਾ ਨਹੀਂ ਹੋਇਆ, ਪੋਸਟਮਾਰਟਮ ਕਰਾਤਾ, ਬ੍ਰੇਨ ਦਾ ਅਟੈਕ ਹੋਇਆ ਉਹਨੂੰ।
ਜੀ, ਤੇ ਜਿਹੜੇ ਘਰ ਨੂੰ ਅੱਗ ਲਗਾਈ ਹੈ, ਜਿਹੜੀ ਕੁੱਟਮਾਰ ਦੀ ਇੱਕ ਵੀਡੀਓ ਸੀਗੀ, ਉਹ ਕੀ ਉਹਦੇ 'ਚ ਜਿਹੜਾ ਹੱਥਾਪਾਈ ਹੋ ਰਹੀ ਹੈ ਉਸ ਕੁਛ ਉਹਦੇ 'ਚ?
ਭਰਾ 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 ਹੋ ਰਹੇ ਦੋਵੇਂ।
ਅੱਛਾ, ਭਰਾ ਭਰਾ ਹੋ ਗਏ। ਤੇ ਜਿਹੜਾ ਇਹ ਘਰ ਨੂੰ ਅੱਗ ਲਗਾਈ ਗਈ, ਇਹਦਾ ਪਰਪਸ ਕੀ ਸੀਗਾ ਸਰ, ਕੁਛ ਪਤਾ ਲੱਗ ਪਾਇਆ?
ਆਪਣਾ ਘਰੇਲੂ ਮੈਟਰ ਹੈ।
ਘਰੇਲੂ ਮਾਮਲਾ, ਕੋਈ ਮੁਕੱਦਮਾ ਦਰਜ ਹੋਇਆ?
ਨਹੀਂ ਨਹੀਂ, ਕੋਈ ਪਤਾ।
ਠੀਕ ਸਰ, thank you.